ਬੀਤੇ ਦਿਨੀ ਬਠਿੰਡਾ ਦੇ ਪਿੰਡ ਜੋਧਪੁਰ ਰੋਮਾਣਾ ਵਿਖੇ ਸਥਿਤ ਰਿਲਾਈਐਂਸ ਪੈਟਰੋਲ ਪੰਪ ਤੇ ਗਾਰਡ ਦੀ ਰਾਈਫਲ ਅਤੇ ਹੋਰ ਸਮਾਨ ਚੱਕ ਕੇ ਭੱਜਣ ਵਾਲੇ ਲੁਟੇਰਿਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕਰਨ ਦਾ ਦਾਵਾ ਕੀਤਾ ਜਾ ਰਿਹਾ ਹੈ ਤੇ ਇਸ ਮਾਮਲੇ ਨੂੰ ਸੁਲਝਾਉਣ ਦੀ ਗੱਲ ਕਹੀ ਜਾ ਰਹੀ ਹੈ। ਐਸਪੀ ਸਿਟੀ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕਰਦੇ ਆ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਿਲਾਈਐਂਸ ਪੰਪ ਤੋਂ ਰਾਤ ਸਮੇਂ ਉਕਤ ਲੁਟੇਰੇ ਗਾਰਡ ਦੀ ਰਾਈਫਲ ਅਤੇ ਹੋਰ ਸਮਾਨ ਲੈ ਕੇ ਚਲੇ ਗਏ ਸਨ ਜਿਸ ਤੇ ਕਾਰਵਾਈ ਕਰਦੇ ਹਾਂ ਤੁਰੰਤ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ ਸੀ ਅਤੇ ਤਫਤੀਸ਼ ਕਰਦੇ ਹੋਏ ਪੁਲਿਸ ਦੇ ਵੱਲੋਂ ਇਹਨਾਂ 3 ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਇਸ ਦੇ ਵਿੱਚ ਦੱਸਣਾ ਬਣਦਾ ਹੈ ਕਿ ਇਸ ਦੇ ਵਿੱਚ ਇੱਕ ਵਿਅਕਤੀ ਪਹਿਲਾਂ Zomato ਦੇ ਵਿੱਚ ਕੰਮ ਕਰਦਾ ਸੀਗਾ ਤੇ ਇਸ ਕਾਰਵਾਈ ਦੇ ਵਿੱਚ ਸਭ ਤੋਂ ਯੋਜਨਾਬੰਦ ਉਸ ਨੇ ਹੀ ਕੀਤੀ ਸੀ ਅਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਪੁਲਿਸ ਦੇ ਵੱਲੋਂ ਜਤਾਈ ਜਾ ਰਹੀ ਹੈ ਪੂਰਾ ਮਾਮਲਾ ਸੁਨਵਾਣੇ ਆ ਪੁਲਿਸ ਅਧਿਕਾਰੀਆਂ ਦੀ ਹੀ ਜ਼ੁਬਾਨੀ ਪਿੰਡਾ थाना सदर ਦਾ ਇਸ ਦੇ ਵਿੱਚ ਇੱਕ ਪਟ્રોલ ਪੰਪਰ ਲਾਈਨਸ ਦਾ ਉਸ ਦੇ ਵਿੱਚ ਤਿੰਨ ਬੰਦੇ ਜਿਹੜੇ ਰਾਤ ਨੂੰ ਆਏ ਸੀ ਤਕਰੀਬਨ 2 ਵਜੇ ਦੇ ਕਰੀਬ ਤੇ ਉਹਨਾਂ ਨੇ ਜਿਹੜੇ ਉਥੇ ਸਿਕਿਉਰਿਟੀ ਗਾਰਡ ਰੱਖਿਆ ਹੋਇਆ ਸੀਗਾ ਉਹਦੀ ਜਿਹੜੀ ਰਾਈਫਲ ਚੋਰੀ ਕਰਕੇ ਲੈ ਗਏ ਸੀਗੇ ਇਸ ਬੰਦੇ ਵਿੱਚ ਮੰਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਵੱਖ-ਵੱਖ ਟੀਮਾਂ ਜੀਆਂ ਇਕੱਠੇ ਕੀਤੀਆਂ ਗਈਆਂ ਸੀਗੀਆਂ ਮਕਦਮਾ ਦੀ ਵਾਰਦਾਤ ਨੂੰ ਟ੍ਰੇਸ ਕਰਨ ਵਾਸਤੇ ਜਿਸ ਦੇ ਵਿੱਚ ਸੀਆਈਏ 1 ਤੇ ਥਾਣਾ ਸਦਰ ਬਠਿੰਡਾ ਦੀ ਟੀਮਸ ਜਿਹੜੀਆਂ ਕੰਮ ਕਰ ਰਹੀਆਂ ਸੀਗੀਆਂ ਇਹਨਾਂ ਦੀ ਸੁਪਰਵਾਈਜ਼ਨ ਮੈਡਮ ਡੀਐਸਪੀ ਹੀਨਾ ਗੁੱਪਾ ਜੀ ਕਰ ਰਹੇ ਸੀਗੇ ਸਾਡੀ ਟੀਮ ਨੂੰ ਉਸ ਵੇਲੇ ਸਫਲਤਾ حاصل ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪਿੰਨ ਵਿਅਕਤੀ ਜਿਹੜੇ ਹੈਗੇ ਨੇ ਦੋਸ਼ੀਆਂ ਨੂੰ ਅਸੀਂ ਟਰੇਸ ਕਰਕੇ ਤਿੰਨਾਂ ਨੂੰ ਜਿਹੜਾ ਹੈਗਾ ਗ੍ਰਫਤਾਰ ਕਰ ਲਿਆ ਇਹਦੇ ਵਿੱਚ ਲਖਵਿੰਦਰ ਲੱਕੀ ਇਹ ਪਿੰਡ ਬਾਂਡੀ ਦਾ ਰਹਿਣ ਵਾਲਾ ਦੂਸਰਾ ਦੋਸ਼ੀ ਦਾਨਿਸ਼ ਜਿਹੜਾ ਹੈਗਾ ਇਹ ਬੇਸਿਕਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਕਾਫੀ ਦੇਰ ਤੋਂ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਭੱਜ ਕੇ ਜਿਹੜਾ ਇੱਥੇ ਆਇਆ ਹੋਇਆ ਬਠਿੰਡਾ ਦੇ ਵਿੱਚ ਰਹਿੰਦਾ ਤੀਜਾ ਦੋਸ਼ੀ ਜੁਵਨਾਈਲ ਹੈ ਜਿੱਦਾਂ ਅਸੀਂ ਨਾਮ ਡਿਸਕਲੋਜ਼ ਨਹੀਂ ਕਰ ਸਕਦੇ ਇਹ ਤਿੰਨ ਦੋਸ਼ੀ ਸੀਗੇ ਜਿਨ੍ਹਾਂ ਨੇ ਉਸ ਪੈਟਰੋਲ ਪੰਪ ਦੇ ਉੱਤੇ ਜਾ ਕੇ ਜਿਹੜੀ ਰਾਈਫਲ ਜਿਹੜੀ ਸੀ ਚੋਰੀ ਕੀਤੀ ਸੀਗੀ ਤੇ ਇਹਨਾਂ ਦੇ ਵਿੱਚ ਕੋਲੋਂ ਜਿਹੜਾ ਬਰਾਮਦ 12 ਬਾਰੰਬੋਰ ਦੇ ਜਿਹੜੇ ਰਾਈਫਲ ਉਹ ਕਰ ਲਈ ਨਾਲ ਜਿਹੜੇ ਕਾਰਤੂਸ ਸੀਗੇ ਜਿੰਦਾ ਕਾਰਤੂਸ ਪੰਜ ਇੱਕ ਮੋਬਾਈਲ ਫੋਨ ਉਹ ਵੀ ਬਰਾਮਦ ਕਰ ਲਿਆ ਇਹਨਾਂ ਦੀ ਇੰਟੈਰੋਗੇਸ਼ਨ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਵੀ ਜਿਹੜੀ ਇਹਨਾਂ ਦਾ ਮੇਨ ਮੋਟਿਵ ਸੀਗਾ ਉਹ ਰਾਈਫਲ ਨੂੰ ਚੋਰੀ ਕਰਨਾ ਹੀ ਸੀਗਾ ਕਿਉਂਕਿ ਜਿਹੜਾ ਲਖਵਿੰਦਰ ਲੱਕੀ ਹੈ ਇਹ ਬਾਹਰ ਜਾਣ ਦੀ ਪਲੈਨਿੰਗ ਕਰ ਰਿਹਾ ਸੀਗਾ ਕਿ ਇਹਨੇ ਬਾਹਰ ਜਾਣਾ ਸੀ ਫਾਰਮ ਦੇ ਵਿੱਚ ਤੇ ਇਸ ਦੀ ਪਲੈਨਿੰਗ ਸੀਗੀ ਕਿ ਇਸ ਰਾਈਫਲ ਦੇ ਨਾਲ ਜਿਹੜਾ ਹੈਗਾ ਕੋਈ ATM ਜਾਂ ਬੈਂਕ ਦੇ ਜਿਹੜੀ ਲੁੱਟਣ ਦੀ ਕੈਸ਼ ਲੁੱਟਣ ਦੀ ਵਾਰਤਾ ਕੋਲ ਉਹਨੇ ਜਾਨ ਦੇਣਾ ਸੀਗਾ ਸੈਕੰਡ ਜਿਹੜਾ ਦੂਸਰਾ ਦੋਸ਼ੀ ਦਾਨਿਸ਼ ਹੈ ਇਹਦੀ ਫਿਰੋਜ਼ਪੁਰ ਦੇ ਵਿੱਚ ਕਿਸੇ ਵਿਅਕਤੀ ਨਾਲ ਲੜਾਈ ਹੋਈ ਸੀਗੀ ਉਸ ਲੜਾਈ ਤੋਂ ਬਾਅਦ ਇਹ ਭੱਜ ਕੇ ਬਠਿੰਡਾ ਆ ਕੇ ਰਹਿਣ ਲੱਗ ਗਿਆ ਸੀਗਾ ਤੇ ਇਹ ਆਪਣੀ ਉਸ ਲੜਾਈ ਦਾ ਜਿਹੜਾ ਇਹਦੇ ਨਾਲ ਲੜਾਈ ਕੀਤੀ ਸੀ ਜਿਹਨਾਂ ਦੋਸ਼ੀਆਂ ਨੇ ਜਿਹੜੇ ਬੰਦਿਆਂ ਨੇ ਉਹਨਾਂ ਦੇ ਨਾਲੋਂ ਇਹ ਬਦਲਾ ਲੈਣਾ ਚਾਹੁੰਦਾ ਸੀਗਾ ਇਸ ਵਾਸਤੇ ਇਹਨਾਂ ਨੇ ਪੂਰੀ ਪਲੈਨਿੰਗ ਦਾ ਤਹਿਤ ਜਿਹੜੀ ਹੈਗੀ ਰਾਈਫਲ ਦੀ ਜਿਹੜੀ ਚੋਰੀ ਕੀਤੀ ਸੀਗੀ ਚੋਰੀ ਕਰਨ ਤੋਂ ਪਹਿਲਾਂ ਵੀ ਇਹਨਾਂ ਨੇ ਦੋ ਤਿੰਨ ਦਿਨ ਪਹਿਲਾਂ ਉਸ ਪੈਟਰੋਲ ਪੰਪ ਤੇ ਜਾ ਕੇ ਉੱਥੇ ਪ੍ਰੋਪਰ ਰੈਕੀ ਕੀਤੀ ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੱਕ ਗਨ ਹੁੰਦੀ ਹੈ ਉਸੇ ਰੈਕੀ ਕਰਨ ਤੋਂ ਬਾਅਦ ਇਹਨਾਂ ਨੇ ਫਿਰ 11-12 ਦੀ ਰਾਤ ਨੂੰ तकरीबन 2 ਵਜੇ ਦੇ ਕਰੀਬ ਜਾ ਕੇ ਉਹਦੀ ਜਿਹੜੀ ਪੈਟਰੋਲ ਪੰਪ ਦੇ ਪਹੁੰਚ ਕੇ ਉਹਨੂੰ ਪੈਟਰੋਲ ਤੇਲ ਪਾਉਣ ਵਾਸਤੇ ਕਿਹਾ ਜਦੋਂ ਗਾਰਡ ਬਾਹਰ ਆਇਆ ਤੇ ਇਹਨਾਂ ਨੇ ਜਿਹੜੀ ਉਸ ਗਨ ਜਿਹੜੀ ਚੋਰੀ ਕਰਕੇ ਉਹ ਤੋਂ ਫਰਾਰ ਹੋ ਗਏ ਤੇ ਤੁਹਾਨੂੰ ਦੱਸੀ ਸੀਗੇ ਇਨਵੋਲ ਇਹ ਤਿੰਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਏ ਇਹਨਾਂ ਕੋਲੋਂ ਅਸੀਂ ਜਿਹੜੀ ਰਾਈਫਲ ਹੈ ਉਹ ਬਰਾਮਦ ਕਰ ਲਈਏ ਨਾਲ ਇਹਨਾਂ ਨੇ ਜਿਹੜੇ ਵੈਪਨ ਇਹਨਾਂ ਕੋਲ ਸੀਗੇ ਇੱਕ ਤਲਵਾਰ ਸੀਗੀ ਇੱਕ ਨਲਕੇ ਦੀ ਹੱਤੀ ਸੀਗੀ ਜਦੋਂ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਉਹ ਵੀ ਇਹਨਾਂ ਕੋਲੋਂ ਬਰਾਮਦ ਕਰ ਲਈ ਗਈ ਹੈ